ਕਿਸੇ ਨੇ ਬੜੀ ਸੁੰਦਰ ਘਟਨਾ ਲਿਖ ਕੇ ਪਾਈ। ਇੱਕ ਬੀਬੀ ਮੰਦਰ 'ਚ ਨਾ ਲਾਈਨ ਲੱਗੀ, ਜਿਵੇਂ ਆਪਣੇ ਹਰਮੰਦਰ ਸਾਹਿਬ ਲੱਗਦੀ ਹੈ। ਇੱਕ ਅੰਗਰੇਜ਼ ਬੀਬੀ ਤੇ ਇੱਕ ਧਰਮ ਦਾ ਠੇਕੇਦਾਰ ਆਣ ਕੇ ਕਹਿੰਦਾ, ਇਹ ਧਰਮੀ ਨਹੀਂ ਹੁੰਦੇ, ਧਰਮ ਦੇ ਠੇਕੇਦਾਰ ਹੁੰਦੇ ਨੇ। ਉਹ ਆਣ ਕੇ ਕਹਿੰਦਾ ਵੀ ਲਾਈਨ ਬੜੀ ਲੰਮੀ ਹੈ, ਤੇ ਜੇ ਤੂੰ ਮੈਨੂੰ ਪੰਜ ਸੌ ਇੱਕ ਰੁਪਈਆ ਦਵੇਂ ਤੇ ਮੈਂ ਪਰਚੀ ਕਟਾ ਕੇ ਤੈਨੂੰ ਵੀ ਆਈ ਪੀ ਪਾਸ ਨਾ ਲੈ ਕੇ ਦਵਾਂ, ਸਿੱਧਾ ਭਗਵਾਨ ਦੇ ਦਰਸ਼ਨ ਕਰਾਵਾਂ। ਉਹ ਬੀਬੀ ਬੜੀ ਸਿਆਣੀ ਸੀ। ਉਹਨੇ ਸੋਚਿਆ ਵੀ ਪਤਾ ਨਹੀਂ ਕਿੱਦਾਂ ਦਾ ਭਗਵਾਨ ਆ, ਜੇ ਭਗਵਾਨ ਪੂਰਾ ਵਾ ਤੇ ਇਹ ਪਤਾ ਨਹੀਂ ਕਿੱਦਾਂ ਦੇ ਆ ਜਿਹੜੇ ਇਹਦੇ ਮੰਦਰ 'ਚ ਰਹਿੰਦੇ ਆ। ਉਹ ਕਹਿੰਦੀ ਤੂੰ ਪੰਜ ਸੌ ਇੱਕ ਰੁਪਈਆ ਕਿਉਂ ਲੈਣਾ, ਤੂੰ ਮੇਰੇ ਤੋਂ ਪੰਜ ਹਜ਼ਾਰ ਚੁੱਕ ਤੇ ਭਗਵਾਨ ਨੂੰ ਕਹਿ ਆਪਣੇ ਭਗਵਾਨ ਨੂੰ ਇੱਥੇ ਹੀ ਲੈ ਆ ਮੇਰੇ ਕੋਲੇ ਹੀ। ਉਹ ਹੱਸ ਪਿਆ, ਕਹਿੰਦਾ ਨਹੀਂ ਭਗਵਾਨ ਨਹੀਂ ਇੱਥੇ ਆ ਸਕਦਾ। ਉਹ ਕਹਿਣ ਲੱਗੀ ਤੂੰ ਪੰਜ ਹਜ਼ਾਰ ਕਿਉਂ ਲੈਣਾ, ਮੈਂ ਤੈਨੂੰ ਇਕਵੰਜਾ ਹਜ਼ਾਰ ਦਿੰਨੀ ਆ, ਐਂ ਕਰ ਭਗਵਾਨ ਨੂੰ ਮੇਰੇ ਹੋਟਲ ਵਾਲੇ ਕਮਰੇ 'ਚ ਹੀ ਲੈ ਆਈ, ਉੱਥੇ ਹੀ ਦਰਸ਼ਨ ਕਰਾ ਦੇ। ਉਹ ਕਹਿੰਦਾ ਤੂੰ ਭਗਵਾਨ ਨੂੰ ਕੀ ਸਮਝਿਆ? ਉਹ ਕਹਿੰਦੀ ਮੈਂ ਤੈਨੂੰ ਪੁੱਛਦੀ ਵੀ ਤੂੰ ਰੱਬ ਨੂੰ ਕੀ ਸਮਝਿਆ। ਸਤਿਗੁਰੂ ਕਹਿੰਦੇ ਨੇ ਵੀ ਇੱਕੀ ਕੁਲਾਂ ਤਰਦੀਆਂ ਤੇ ਨੇ, ਔਰ ਤਰਦੀਆਂ ਉਹ ਨੇ ਜਿਹੜੀਆਂ ਹੁਕਮ ਮੰਨਣ। ਮਹਾਰਾਜ ਕਹਿੰਦੇ ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ। ਆਪਣੇ ਭਾਣੇ ਜੋ ਚੱਲੇ ਭਾਈ, ਵਿਛੜ ਚੋਟਾਂ ਖਾਵੇ। ਮੈਂ ਵਹਿਮ ਕੱਢਦਾ ਸਾਰਿਆਂ ਦਾ, ਵਿੱਚੇ ਮੇਰਾ ਵੀ। ਬਾਬੇ ਪ੍ਰਿਥੀ ਚੰਦ ਨਾਲੋਂ ਤਾਂ ਨਹੀਂ ਨਾ ਕੋਈ ਨੇੜੇ। ਧੰਨ ਗੁਰੂ ਰਾਮਦਾਸ ਸਾਹਿਬ ਦਾ ਸਾਹਿਬਜ਼ਾਦਾ। ਈਰਖਾ ਇੰਨੀ ਹੋ ਗਈ, ਜਿਹਨੂੰ ਲੋਕ ਸੰਤ ਮੰਨਦੇ ਸੀ ਉਹ ਲੋਭੀ ਨਿਕਲਿਆ। ਈਰਖਾ 'ਚ ਇੰਨਾ ਫੂਕਿਆ ਕਿ ਚੰਦੂ ਦੇ ਨਾਲ ਯਾਰੀ ਪਾ ਲਈ ਪੰਜਵੇਂ ਪਾਤਸ਼ਾਹ ਨੂੰ ਮਰਾਉਣ ਵਾਸਤੇ, ਸਰਕਾਰ ਦੇ ਨਾਲ ਰਲ ਗਿਆ ਕਿ ਪੰਜਵਾਂ ਪਾਤਸ਼ਾਹ ਕਿਸੇ ਤਰ੍ਹਾਂ ਵੀ ਗੱਦੀ ਤੋਂ ਲਾਹੁਣਾ ਹੈ, ਖਤਮ ਕਰਨਾ ਹੈ। ਹੋਇਆ ਕਿ ਚੰਦੂ ਨੇ ਚਿੱਠੀ ਲਿਖੀ ਵੀ ਆਣ ਕੇ ਮੈਨੂੰ ਮਿਲ, ਤੇਰੀ ਮੀਟਿੰਗ ਕਰਾਈਏ ਬਾਦਸ਼ਾਹ ਦੇ ਨਾਲ।
ਤਾਂ ਮੀਟਿੰਗ ਕਰਾਉਣ ਵਾਸਤੇ ਜਦੋਂ ਉਹ ਤੁਰਿਆ ਆਪਣੇ ਸੇਵਕਾਂ ਨੂੰ ਲੈ ਕੇ ਬਾਬਾ ਪ੍ਰਿਥੀ ਚੰਦ, ਰਸਤੇ ਵਿੱਚ ਤਰਨ ਤਾਰਨ ਸਾਹਿਬ ਆਉਂਦਾ ਹੈ। ਕੋਠੇ ਸੋਢੀਆਂ ਤੋਂ ਤੁਰਿਆ। ਸਿੱਖਾਂ ਨੇ ਆਖਿਆ, ਮਹਾਰਾਜ ਤੁਹਾਡਾ ਤੀਰਥ ਆ, ਇਸ਼ਨਾਨ ਕਰੀਏ। ਈਰਖਾ ਦੇ ਵਿੱਚ ਕੀ ਬਚਨ ਮੂੰਹੋਂ ਨਿਕਲਿਆ ਸੀ ਕਿ ਇਹ ਤੀਰਥ ਨਹੀਂ ਭਰਾ, ਇਹ ਛੱਪੜ ਆ, ਅਸਲੀ ਤੀਰਥ ਤੇ ਮੇਰਾ ਵਾ। ਕਹਿ ਪ੍ਰਿਥੀਆ ਕਹਿ ਛੱਪੜ ਨਹਾਏ, ਇਹ ਛੱਪੜ ਚ ਨਹਾ ਕੇ ਕੀ ਕਰੇਗਾ? ਚੱਲ ਤੀਰਥ ਹਮ ਤੁਮੇ ਦਿਖਾਏ, ਚੱਲ ਤੈਨੂੰ ਮੈਂ ਆਪਣਾ ਤੀਰਥ ਦਿਖਾਉਣਾ। ਆਪਣੇ ਤੀਰਥ ਉੱਤੇ ਪਹੁੰਚਿਆ ਜਿੱਥੇ ਇਹਨੇ ਆਪਣਾ ਤੀਰਥ ਬਣਾਇਆ ਸੀ ਹਰਿਮੰਦਰ ਸਾਹਿਬ ਦੀ ਰੀਸ ਤੇ। ਹੋਇਆ ਕੀ, ਦੋ ਤਿੰਨ ਦਿਨ ਰਿਹਾ ਤੇ ਅਗਲੇ ਦਿਨ ਲਾਹੌਰ ਨੂੰ ਤੁਰਨਾ ਸੀ। ਚੰਦੂ ਨੇ ਮੀਟਿੰਗ ਰੱਖੀ ਸੀ। ਕੋਈ ਸੇਵਕ ਰਾਤੀ ਚੌਲ ਤੇ ਦਹੀਂ ਲੈ ਕੇ ਆਇਆ ਤੇ ਈਰਖਾ ਜੀ ਖਾਈ ਗਿਆ। ਰਾਤ ਨੂੰ ਢਿੱਡ ਪੀੜ ਹੋਣੀ ਸ਼ੁਰੂ ਹੋ ਗਈ। ਐਸੀ ਹੋਈ ਫਿਰ ਹੈ ਤੇ ਚਲੋ ਗੁਰੂ ਦਾ ਲਹੂ ਸੀ, ਮਹਿਸੂਸ ਹੋ ਗਿਆ ਵੀ ਮੇਰਾ ਅਖੀਰਲਾ ਟਾਈਮ ਆ ਗਿਆ, ਮੌਤ ਹੋ ਗਈ। ਮੌਤ ਹੋਣ ਤੋਂ ਬਾਅਦ ਜਿਹੜੀ ਘਟਨਾ ਨਾ, ਉਹ ਸਿਰਫ ਗੁਰਬਿਲਾਸ ਪਾਤਸ਼ਾਹੀ ਛੇਵੀਂ ਨੇ ਲਿਖੀ ਹੈ, ਬਾਕੀ ਐਵੇਂ ਸੰਖੇਪ ਜਿਹਾ ਜ਼ਿਕਰ ਆਉਂਦਾ ਗ੍ਰੰਥਾਂ 'ਚ। ਮੌਤ ਹੋਣ ਤੋਂ ਬਾਅਦ ਦੇਵਤੇ ਰਾਮਗਣ ਤੇ ਜਮਦੂਤ ਆ ਗਏ। ਜਮਦੂਤ ਕਹਿੰਦੇ ਇਹਨੂੰ ਨਰਕਾਂ 'ਚ ਲੈ ਕੇ ਜਾਣਾ। ਰਾਮਗਣ ਕਹਿੰਦੇ ਨਹੀਂ, ਗੁਰੂ ਦਾ ਲਹੂ ਆ, ਨਰਕਾਂ 'ਚ ਨਹੀਂ ਜਾ ਸਕਦਾ, ਸਤਿਗੁਰੂ ਦਾ ਖੂਨ ਆ, ਨਰਕਾਂ 'ਚ ਕਿੱਦਾਂ ਜਾਊਗਾ? ਕਹਿੰਦੇ ਫਿਰ ਫੈਸਲਾ ਕੌਣ ਕਰੇ? ਕਹਿੰਦੇ ਫਿਰ ਗੁਰੂ ਨਾਨਕ ਦੇਵ ਸਾਹਿਬ ਤੇ ਛੱਡ ਦੋ ਬਈ, ਉਹ ਕਰਨ ਫਿਰ, ਕਿਉਂ ਉੱਥੇ ਤੇ ਪੱਖਪਾਤ ਨਹੀਂ ਨਾ ਚੱਲਣਾ ਕੋਈ, ਤਾਂ ਗੁਰੂ ਨਾਨਕ ਦੇਵ ਸਾਹਿਬ ਤੇ ਛੱਡ ਦੋ ਫਿਰ। ਤਾਂ ਗੁਰੂ ਨਾਨਕ ਦੇਵ ਸਾਹਿਬ ਦੀ ਭਾਵੇਂ ਕਿ ਬਾਬਾ ਮਹਾਦੇਵ ਨੇ ਆਖਿਆ ਵੀ ਮਹਾਰਾਜ ਤਰਸ ਕਰੋ, ਪ੍ਰਿਥੀ ਚੰਦ ਨੂੰ ਸੱਚਖੰਡ ਚ ਲੰਘਾ ਲਈਏ, ਵੱਡਾ ਭਰਾ ਸੀ। ਤਾਂ ਮਹਾਰਾਜ ਕਹਿਣ ਲੱਗੇ ਨਹੀਂ, ਤਿੰਨ ਜਨਮ ਇਹਨੂੰ ਸੱਚਖੰਡ ਚ ਨਿਵਾਸ ਨਹੀਂ। ਕਿਉਂ? ਨਜਾਇਜ਼ ਈਰਖਾ ਕਰਦਾ ਰਿਹਾ, ਫਜ਼ੂਲ ਈਰਖਾ ਕਰਦਾ ਰਿਹਾ, ਬਿਨਾਂ ਮਤਲਬ ਤੋਂ ਕਰਦਾ ਰਿਹਾ, ਜਿਹਦਾ ਕੋਈ ਮਤਲਬ ਬਣਦਾ ਹੀ ਨਹੀਂ ਸੀ। ਮੈਂ ਇਹ ਜਦੋਂ ਕਥਾ ਪੜ੍ਹੀ ਤੇ ਮੈਂ ਸੋਚੀ ਪੈ ਗਿਆ ਕਿ ਜੇ ਉੱਥੇ ਪ੍ਰਿਥੀ ਚੰਦ ਨੂੰ ਥਾਂ ਨਹੀਂ ਤੇ ਥਾਂ ਤੈਨੂੰ ਮਿਲੂਗੀ।
ਜਾਂ ਮੈਨੂੰ ਮਿਲੂਗੀ? ਉੱਥੇ ਤੇ ਥਾਂ ਉਹਨੂੰ ਮਿਲੂਗੀ ਜਿਹਨੇ ਅੰਮ੍ਰਿਤ ਛਕ ਕੇ ਬਾਣੀ ਪੜ੍ਹੀ ਹੋਊਗੀ, ਜਿਹਨੇ ਅੰਮ੍ਰਿਤ ਛਕ ਕੇ ਭਗਤੀ ਕੀਤੀ ਹੋਊਗੀ, ਗੁਰੂ ਸਾਹਿਬ ਦਾ ਬਚਨ ਮੰਨਿਆ ਹੋਊਗਾ, ਉੱਥੇ ਤੇ ਸਿਰਫ ਤੇ ਸਿਰਫ ਉਹਨੂੰ ਥਾਂ ਮਿਲੇਗੀ।